ਵਾਹਿਗੁਰੂ ਜੀ।
ਗੁਰੂ ਸਭ ਤੋਂ ਸਰਮੌਰ ਰੰਗ ਏ, ਕਿਉਂਕਿ ਜੇ ਸਤਿਗੁਰੂ ਨਾ ਹੁੰਦੇ ਤੇ ਸਤਿਗੁਰੂ ਕਹਿੰਦੇ ਨੇ ਹਜ਼ਾਰਾਂ ਸੂਰਜ ਹੋਣ, ਚੰਦਰਮੇ ਹੋਣ, ਇੱਥੇ ਚਾਨਣ ਵੀ ਹੋਵੇ ਪਰ ਫਿਰ ਵੀ ਅੰਧੇਰਾ ਹੀ ਅੰਧੇਰਾ ਏ, ਕਿਉਂਕਿ ਸਮਝ ਨਹੀਂ ਆਏਗੀ। ਪਹਿਲਾਂ ਸੋਚਦੇ ਸੀ ਕਿ ਇਹਦੇ ਤੋਂ ਸੁੱਖ ਮਿਲੇਗਾ, ਇਹਦੇ ਤੋਂ ਸੁੱਖ ਮਿਲੇਗਾ, ਉਹਦੇ ਤੋਂ ਸੁੱਖ ਮਿਲੇਗਾ। ਸਤਿਗੁਰੂ ਨੇ ਸਮਝਾਇਆ ਕਿ ਨਹੀਂ, ਉਸ ਪਿਤਾ ਤੋਂ ਬਿਨਾਂ ਤੈਨੂੰ ਸੁੱਖ ਨਹੀਂ ਮਿਲੇਗਾ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾ ਹਨ ਕੋਈ। ਦੂਜਾ ਕੋਈ ਸੁੱਖਾਂ ਦਾ ਦਾਤਾ ਨਹੀਂ ਹੈ, ਸਿਰਫ ਇੱਕ ਹੀ ਹੈ। ਤੇ ਗੁਰੂ ਦੀ ਸਮਝ ਵੀ ਨਹੀਂ ਸੀ ਕੋਈ। ਨਮਸਕਾਰ ਕਰਦੇ ਸੀ ਤਖਤ ਤੇ ਬਿਰਾਜਮਾਨ ਉਸ ਸਤਿਗੁਰੂ ਦੇ ਸਰੂਪ ਨੂੰ, ਪਰ ਕਿਤੇ ਨਾ ਕਿਤੇ ਕੋਈ ਸੰਬੰਧ ਨਹੀਂ ਸੀ ਉਹਦੇ ਨਾਲ ਬਣਦਾ ਕਿ ਕੋਈ ਸੰਬੰਧ ਹੋਵੇ, ਕਿਤੇ ਉਹ ਬਾਤ ਕਰੇ, ਕੋਈ ਤੇ ਬਾਤ ਹੋਵੇ ਜਿਹੜੀ ਉਹ ਸਮਝਾਵੇ। ਪਰ ਹੈਰਾਨੀ ਦੀ ਬਾਤ ਸੀ, ਸਿੱਖਿਆ ਹੋਰਨਾਂ ਕੋਲੋਂ ਲੈਂਦੇ ਸੀ, ਗੁਰੂ ਤੋਂ ਨਹੀਂ ਸੀ ਲੈਂਦੇ। ਸਿੱਖ ਕਹਾਉਂਦੇ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਸਿੱਖਿਆ ਲੈਂਦੇ ਸੀ ਹੋਰਨਾਂ ਤੋਂ। ਦੂਜਿਆਂ ਤੋਂ ਸਹਾਰਾ ਲਿਆ ਜਾ ਸਕਦਾ, ਗੁਰਸਿੱਖਾਂ ਤੋਂ, ਵਿਦਵਾਨਾਂ ਤੋਂ, ਟੀਕਾਕਾਰਾਂ ਤੋਂ ਸਹਾਰਾ ਲਿਆ ਜਾ ਸਕਦਾ, ਪਰ ਅਸਲ ਗੁਰੂ ਕੌਣ ਏ? ਗੁਰੂ ਗ੍ਰੰਥ ਸਾਹਿਬ ਜੀ ਨੇ। ਤੇ ਜਦੋਂ ਵੀ ਕੋਈ ਪੰਕਤੀ ਦੇ ਸਤਿਗੁਰੂ ਦੀ ਬਾਣੀ ਦਾ ਕੋਈ ਸਵਾਲ ਆਉਣਾ ਨਾ, ਤੇ ਛੇਤੀ ਨਾਲ ਮਨ 'ਚ ਇਹ ਨਹੀਂ ਆਉਣਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ। ਆਪ ਜੀ ਦੇ ਆਉਂਦਾ ਏਦਾਂ ਕਿ ਆਪ ਜੀ ਦੇ ਕੋਈ ਸਵਾਲ ਹੋਵੇ, ਜੀਵਨ 'ਚ ਮੁਸ਼ਕਲ ਹੋਵੇ, ਕੋਈ ਦੁੱਖ ਆ ਜਾਵੇ, ਕੋਈ ਸੁੱਖ ਲੱਗੇ, ਕੋਈ ਬਿਪਤਾ ਲੱਗੇ, ਵੈਸੇ ਤੇ ਹੁੰਦੀ ਨਹੀਂ, ਪਰ ਚਲੋ ਜਿਹੜੀ ਅਵਸਥਾ 'ਚ ਅਸੀਂ ਜੀਨੇ ਆ ਉੱਥੇ ਬੇਅੰਤ ਕੁਝ ਏ, ਪਰ ਕਦੀ ਇਦਾਂ ਦੀ ਘਟਨਾ ਘਟੇ ਤੇ ਮਨ ਦੇ ਵਿੱਚ ਪਹਿਲੀ ਸੁਰਤ ਕੀ ਆਉਂਦੀ ਏ ਕਿ ਗੁਰੂ ਨੂੰ ਦੱਸੀਏ ਜਾ ਕੇ, ਜਾਂ ਆਉਂਦੀ ਏ ਕਿ ਜੇ ਪੈਸੇ ਘਟ ਗਏ ਤੇ ਫਲਾਣਾ ਜਿਹੜਾ ਫੁੱਫੜ ਏ ਨਾ, ਉਹਦੇ ਕੋ ਮਾਇਆ ਵਾਹ ਵਾਹ, ਉਹਦੇ ਕੋ ਮੰਗਤੇ ਬਣ ਜਾਈਏ, ਜਾਂ ਫਲਾਣੇ ਮਿੱਤਰ ਨੂੰ ਜਾ ਕੇ ਕਹੀਏ, ਜਾਂ ਸੋਚ ਆਉਂਦੀ ਏ ਕਿ ਗੁਰੂ ਤੋਂ ਪੁੱਛ ਕੇ ਦੇਖੀਏ, ਗੁਰੂ ਨੂੰ ਜੋਦੜੀ ਕਰੀਏ। ਇੱਕ ਗੁਰਸਿੱਖ ਦੀ ਕਮਾਲ ਦੀ ਬਾਤ ਆਪ ਜੀ ਨੂੰ ਸੁਣਾਉਂਦੇ ਆ। ਕੋਈ ਗੁਰਸਿੱਖ ਸੀ, ਉਸ ਨੂੰ ਹੁਕਮ ਹੋਇਆ ਕਿ ਛੇਵੇਂ ਪਾਤਸ਼ਾਹ ਦੇ ਨਾਲ ਦੋ ਸਿੰਘ ਰਹੇ ਨੇ, ਬੰਦਗੀ ਬਹੁਤ ਕਰਦੇ ਸੀ ਤੇ ਸਤਿਗੁਰੂ ਦੇ ਨਾਲ ਯੁੱਧਾਂ 'ਚ ਸ਼ਹੀਦ ਵੀ ਹੋਏ ਨੇ। ਨਾਮ ਹੈ ਉਹਨਾਂ ਦਾ ਬਾਬਾ ਸਿਲਵਰਾ ਜੀ ਤੇ ਬਾਬਾ ਡੋਗਰ ਜੀ।
ਗੁਰਸਿੱਖ ਨੂੰ ਹੁਕਮ ਹੋਇਆ ਕਿ ਉਹਨਾਂ ਦੇ ਤਪ ਸਥਾਨਾਂ ਦੀ ਸੇਵਾ ਜਿੱਥੇ ਉਹਨਾਂ ਨੇ ਬੰਦਗੀ ਕੀਤੀ ਹੈ ਨਾ, ਉਸ ਜਗ੍ਹਾ ਤੇ ਜਾਓ ਤੇ ਉੱਥੇ ਇੱਕ ਗੁਰੂ ਗੁਰਧਾਮ ਹੈ, ਗੁਰਦੁਆਰਾ ਹੈ, ਬਹੁਤ ਛੋਟਾ ਜਿਹਾ, ਬਹੁਤ ਬੁਰੀ ਹਾਲਤ 'ਚ ਹੈ, ਤੇ ਉਹਦੀ ਸੇਵਾ ਕਰਾਓ। ਉੱਥੇ ਚਲੇ ਗਏ, ਜਾ ਕੇ ਦੇਖਦੇ ਕੀ ਨੇ, ਜਗ੍ਹਾ ਕਾਫੀ ਹੈ ਤੇ ਕਾਫੀ ਲਾਂਘਾ ਜਿਹੜਾ ਹੈ ਨਾ, ਲੰਘਣ ਨੂੰ ਰਸਤਾ, ਉੱਥੇ ਬੜਾ ਬੜਾ ਉੱਚੀ ਕਾਈ ਘਾਹ ਏ, ਲੰਘਣ ਨੂੰ ਇੱਕ ਡੰਡੀ ਜਿਹੀ ਏ, ਵਿੱਚੋਂ ਦੀ ਲੰਘ ਕੇ ਜਾਂਦੇ, ਰਸਤਾ ਨਹੀਂ ਏ ਸਹੀ। ਤੇ ਜਿਸ ਜਿਸ ਕਮਰੇ ਦੇ ਅੰਦਰ ਸਤਿਗੁਰੂ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਦੀਨ ਦੁਨੀਆ ਦੇ ਮਾਲਕ ਦਾ ਪ੍ਰਕਾਸ਼ ਹੈ ਨਾ, ਉਹ ਇੰਨਾ ਬਿਰਧ ਏ ਕਿ ਤਰੇੜਾਂ ਪਈਆਂ ਨੇ, ਇਧਰੋਂ ਦੇਖੀਏ ਤੇ ਅਗਲੇ ਪਾਰ ਦਿਖ ਜਾਂਦਾ, ਤੇ ਉਹ ਅੱਜ ਡਿੱਗਾ ਤੇ ਕੱਲ੍ਹ ਡਿੱਗਾ, ਕਦੀ ਵੀ ਡਿੱਗ ਸਕਦਾ ਹੈ। ਫਿਰ ਦੂਜੀ ਬਾਤ ਉਹਨਾਂ ਨੇ ਦੇਖੀ ਕਿ ਸੁੱਖ ਆਸਣ ਆਪ ਜੀ ਨੇ ਕਦੀ ਦੇਖੇ ਹੋਣ ਸ਼ਮਸ਼ਾਨਾਂ ਦੇ ਵਿੱਚ, ਮੜੀਆਂ ਦੇ ਵਿੱਚ ਕਿਹੜੇ ਏਡੇ ਗੁੰਬਦ ਨੁਮਾ ਚਬੂਤਰੇ ਜੇ ਨਿੱਕੇ ਨਿੱਕੇ ਹੁੰਦੇ ਸੀ, ਉਹਦੇ ਵਿੱਚ ਸਤਿਗੁਰੂ ਦਾ ਜਿੱਥੇ ਬੰਦਾ ਬਹਿ ਨਹੀਂ ਚੰਗੀ ਤਰ੍ਹਾਂ ਸਕਦਾ ਉੱਥੇ ਸੁੱਖ ਆਸਣ ਕਰਦੇ ਸੀ, ਕਿਉਂਕਿ ਉਹ ਹੀ ਇੱਕ ਸੀ ਜਿਹੜਾ ਚੋਂਦਾ ਨਹੀਂ ਸੀ। ਤੇ ਉਹ ਗੁਰਸਿੱਖ ਜਦੋਂ ਸਾਧੂ ਉੱਥੇ ਪਹੁੰਚੇ, ਜਾ ਕੇ ਦੇਖਿਆ ਤੇ ਇੱਕ ਗੁਰੂ ਕਾ ਲਾਲ ਉੱਥੇ ਸੇਵਾ ਕਰਦੇ ਸੀ, ਇੱਕ ਗੁਰੂ ਦੇ ਪਿਆਰੇ ਉੱਥੇ ਸੇਵਾ ਕਰਦੇ ਸੀ। ਸਵੇਰੇ ਸ਼ਾਮ ਸਤਿਗੁਰੂ ਦੀ ਸੇਵਾ ਕਰਨੀ, ਸਤਿਗੁਰੂ ਨਾਲ ਲਾਡ ਲਡਾਉਣੇ, ਸਵੇਰੇ ਪ੍ਰਕਾਸ਼ ਕਰਨਾ, ਬਸਤਰ ਧੋਣੇ, ਸਤਿਗੁਰੂ ਨੂੰ ਬਸਤਰ ਪਹਿਨਾਉਣੇ, ਬੜੇ ਪ੍ਰੇਮ ਨਾਲ ਸੇਵਾ ਕਰਦੇ ਸੀ। ਤੇ ਉਹਨਾਂ ਨੂੰ ਜਾ ਕੇ ਉਹਨਾਂ ਸਾਧੂਆਂ ਨੇ ਪੁੱਛਿਆ ਕਿ ਸਾਹਿਬ, ਭਾਈ ਸਾਹਿਬ ਜੀ, ਤੁਸੀਂ ਤੇ ਇੱਥੇ ਹੋ, ਇੱਥੇ ਸੰਗਤ ਵੀ ਨਹੀਂ ਆਉਂਦੀ ਕੋਈ ਜ਼ਿਆਦਾ, ਰਸਤਾ ਵੀ ਨਹੀਂ ਹੈ ਸਹੀ ਇੰਨਾ, ਥੋੜ੍ਹਾ ਜਿਹਾ ਰਸਤਾ ਤੁਸੀਂ ਬਣਾਇਆ ਹੈ ਜਿੰਨਾ ਕੁ ਲੰਘਣ ਨੂੰ, ਤੇ ਆਪ ਜੀ ਦੀ ਕਿਰਤ ਜਿਹੜੀ ਏ, ਆਪ ਜੀ ਦਾ ਜਿਹੜਾ ਰੁਜ਼ਗਾਰ ਏ, ਆਪ ਜੀ ਦੀ ਜਿਹੜਾ ਇਹ ਸਰੀਰ ਦੀ ਤਨ ਦੇਹੀ ਏ, ਇਹ ਕਿੱਦਾਂ ਚੱਲਦੀ ਏ, ਕਿਵੇਂ ਪਰਿਵਾਰ ਨੂੰ ਪਾਲਦੇ ਹੋ? ਤੇ ਹੱਸ ਕੇ ਕਹਿਣ ਲੱਗੇ ਕਿ ਜਿੰਨੀ ਦੇਰ ਤੱਕ ਉਹ ਖਸਮ ਜੀਂਦਾ ਏ, ਉਨੀ ਦੇਰ ਤੱਕ ਮੈਨੂੰ ਫਿਕਰ ਕਰਨ ਦੀ ਲੋੜ ਏ। ਮੈਨੂੰ ਕੁਝ ਵੀ ਜ਼ਰੂਰਤ ਹੋਵੇ ਨਾ, ਮੈਂ ਇਹਦੇ ਕੋਲ ਮੰਗ ਲੈਣਾ। ਜਦੋਂ ਰਾਤ ਨੂੰ ਸੁੱਖ ਆਸਣ ਕਰਦਾ ਏ ਨਾ, ਉਦੋਂ ਮੈਂ ਇਸ ਸਾਹਿਬ ਨੂੰ ਕਹਿ ਲੈਣਾ ਕਿ ਹੇ ਪਿਤਾ, ਵੇਖ ਸਵੇਰੇ ਮੈਂ ਸਹੁਰੇ ਜਾਣਾ ਈ, ਮੇਰਾ ਦਸ ਰੁਪਈਏ ਬੱਸ ਦਾ ਕਿਰਾਇਆ ਲੱਗਣਾ ਈ, ਤੇ ਆਉਣ ਦਾ ਵੀ ਦਸ ਰੁਪਈਏ ਲੱਗਣਾ ਈ, ਤੇ ਉੱਥੇ ਕੇਲੇ ਕੂਲੇ ਵੀ ਸ਼ਾਇਦ ਖੜਨੇ ਪੈਣ ਮੈਨੂੰ, ਉਹ ਵੀ ਦਸ ਵੀਹ ਰੁਪਈਏ ਦੇ ਦੀ, ਤੇ ਜੇ ਮੇਰਾ ਉੱਥੇ ਸਮੋਸੇ ਖਾਣ ਨੂੰ ਜੀ ਕਰ ਪਿਆ ਨਾ, ਉਹ ਵੀ ਥੋੜ੍ਹੇ ਜਿਹੇ ਦੇ ਦੀ। ਤੇ ਪੁੱਤਰ ਨੇ ਤੇ ਪਿਤਾ ਕੋਈ ਮੰਗਣਾ ਹੋਇਆ ਨਾ, ਕਹਿੰਦੇ ਸੁੱਖ ਆਸਣ ਕਰਨ ਲੱਗਿਆਂ ਮੈਂ ਅਰਦਾਸ ਕਰ ਦਿੱਤੀ ਤੇ ਮੈਂ ਕਦੀ ਵੱਧ ਨਹੀਂ ਮੰਗੇ, ਜਿੰਨੀ ਲੋੜ ਏ ਗਿਣ ਕੇ ਦੱਸ ਦੇਣੇ, ਸਤਿਗੁਰੂ ਇੰਨੇ ਚਾਹੀਦੇ ਨੇ।
ਕਹਿੰਦੇ ਇੱਕ ਦਿਨ ਕੀ ਹੋਇਆ, ਅੰਮ੍ਰਿਤ ਵੇਲੇ ਇੱਕ ਬੜਾ ਚਿੱਟੇ ਦਾੜੇ ਵਾਲਾ, ਬੜੇ ਸੋਹਣੇ ਸਰੂਪ ਵਾਲਾ ਗੁਰਸਿੱਖ ਸਾਈਕਲ ਤੇ ਆਇਆ ਤੇ ਸੜਕ ਤੋਂ ਹੀ ਖਲੋ ਕੇ ਉੱਚੀ ਆਵਾਜ਼ ਮਾਰੀ ਕਿ ਉਹ ਭਾਈ ਗੁਰਸਿੱਖਾ ਉਰੇ ਆ। ਕਹਿੰਦੇ ਮੈਂ ਲਾਗੇ ਗਿਆ, ਹਾਲ ਚਾਲ ਪੁੱਛਿਆ ਏ, ਤੇਰਾ ਹਾਲ ਕੀ ਏ? ਤੇ ਕਹਿੰਦੇ ਮੈਂ ਦੱਸਿਆ ਠੀਕ ਠਾਕ ਏ। ਤੇ ਕਹਿੰਦੇ ਜਾਣ ਲੱਗਾ ਮੇਰੀ ਮੁੱਠ ਦੇ ਵਿੱਚ ਕੁਝ ਪੈਸੇ ਦੇ ਗਿਆ ਤੇ ਜਦੋਂ ਮੈਂ ਗਿਣੇ ਤੇ ਓਨੇ ਹੀ ਜਿੰਨੇ ਰਾਤ ਨੂੰ ਮੰਗੇ ਸੀ। ਕਹਿੰਦੇ ਮੈਂ ਬੜਾ ਹੈਰਾਨ ਹੋਇਆ, ਮੈਂ ਸੋਚਿਆ ਕਿ ਜਦੋਂ ਮੈਂ ਅਰਦਾਸ ਕੀਤੀ ਏ ਨਾ, ਇਹ ਕਿਤੇ ਆਸੇ-ਪਾਸੇ ਸੁਣਦਾ ਹੋਣਾ, ਇਹਨੂੰ ਪਤਾ ਲੱਗ ਗਿਆ ਹੋਣਾ। ਕਹਿੰਦੇ ਫਿਰ ਮੈਂ ਗੁਪਤ ਅਰਦਾਸ ਵੀ ਕੀਤੀ ਏ ਮਨ 'ਚ, ਪਰ ਫਿਰ ਵੀ ਆਉਂਦਾ ਏ ਤੇ ਦੇ ਜਾਂਦਾ ਏ, ਜਦੋਂ ਲੋੜ ਹੁੰਦੀ ਲੈ ਲੈਣਾ ਏ। ਦੇਖੋ, ਗੱਲ ਤੇ ਇਸ ਸਾਹਿਬ ਤੇ ਭਰੋਸੇ ਦੀ ਏ ਕਿ ਭਰੋਸਾ ਕਿੰਨਾ ਏ, ਪਰ ਸਾਨੂੰ ਭਰੋਸਾ ਤੇ ਮਨ ਦੀ ਮਾਇਆ ਨੇ, ਮਨ ਦੇ ਹੰਕਾਰ ਨੇ ਸਾਡਾ ਭਰੋਸਾ ਹੀ ਨਹੀਂ ਰਹਿਣ ਦਿੱਤਾ। ਤੇ ਸੱਚ ਜਾਣਿਓ, ਜੀਵਨ ਦਾ ਸਭ ਤੋਂ ਵੱਡਾ ਦੁੱਖ ਜਿਹੜਾ ਏ ਨਾ, ਇਹ ਇਹਦੇ ਤੇ ਭਰੋਸਾ ਨਾ ਕਰਨ ਦਾ ਏ। ਕਈ ਵਾਰਾਂ ਸੰਗਤ ਨਾਲ ਇਹ ਬੇਨਤੀ ਕਰਦੇ, ਪੈਸੇ ਚਲੇ ਜਾਣ ਡਰ ਕਿਉਂ ਲੱਗਦਾ ਏ? ਇਸ ਕਰਕੇ ਨਹੀਂ ਕਿ ਪੈਸੇ ਘਟ ਗਏ, ਇਸ ਕਰਕੇ ਕਿ ਇਹਦੇ ਤੇ ਭਰੋਸਾ ਨਹੀਂ ਏ ਕਿ ਇਹ ਦਿੰਦਾ ਏ। ਇਹਦੇ ਤੇ ਭਰੋਸਾ ਨਹੀਂ ਹੈ ਕਿ ਇਹ ਰਾਜ ਕਰ ਹਿੰਦ ਹੈ, ਰੋਜੀ ਦੇ ਹਿੰਦ ਹੈ। ਇਹਦੇ ਤੇ ਭਰੋਸਾ ਨਹੀਂ ਹੈ ਕਿ ਚੌਰਾਸੀ ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਹਦੇ ਤੇ ਭਰੋਸਾ ਨਹੀਂ ਹੈ ਕਿ ਪੈਦਾ ਕਰਨ ਵਾਲਾ ਕੌਣ ਹੈ। ਇਹਦੇ ਤੇ ਭਰੋਸਾ ਨਹੀਂ ਹੈ ਕਿ ਪਾਲਣ ਵਾਲਾ ਕੌਣ ਹੈ। ਇਹਦੇ ਤੇ ਭਰੋਸਾ ਹੋਏਗਾ ਤੇ ਡਰ ਨਹੀਂ ਲੱਗੇਗਾ।